ਸ਼ਾਬਾਸ਼, ਪੂਰੇ ਹੌਸਲੇ ਦੇ ਨਾਲ ਆ ਖਿੱਚ ਕੇ ਰੱਖ ਸਰਦਾਰਾ, ਤਾੜੀਆਂ ਮਾਰਦੇ ਬਈ ਤਾੜੀਆਂ। ਓ ਵੈਰੀ ਗੁੱਡ, ਵੈਰੀ ਗੁੱਡ, ਸ਼ਾਬਾਸ਼, ਸ਼ਾਬਾਸ਼, ਸ਼ਾਬਾਸ਼। ਮੂਲ ਜਿਹੜਾ ਉਹਨਾਂ ਦਾ, ਉਹਨਾਂ ਦੇ ਕੋਚਸ ਦਾ ਐਕਸਪੀਰੀਅੰਸ ਹੈ, ਉਹ ਇਹਨਾਂ ਬੱਚਿਆਂ ਦੀ ਗੇਮ ਦੇ ਵਿੱਚੋਂ ਝਲਕਦਾ ਜੀ ਬਹੁਤ। ਸੋ ਇਹ ਬੱਚਿਆਂ ਤੇ ਕੁੜੀਆਂ ਨੇ ਕਮਾਲ ਕਰਤੀ ਹੈ ਵੀ। ਤਾੜੀਆਂ ਬੱਚਿਓ ਹੋਣੀਆਂ ਚਾਹੀਦੀਆਂ, ਜਿੰਨੇ ਵੀ ਬੱਚੇ ਗਰਾਊਂਡ ਦੇ ਵਿੱਚ ਦੇਖ ਰਹੇ ਆ। ਸ਼ਾਬਾਸ਼, ਸ਼ਾਬਾਸ਼, ਸ਼ਾਬਾਸ਼। ਕਹਿੰਦੇ ਆ ਵੀ ਪੂਰੀ ਹੁੰਦੀ ਹੈ, ਹਰ ਕੰਮ ਦੇ ਵਿੱਚ ਮਿਹਨਤ ਬੜੀ ਜ਼ਰੂਰੀ ਹੁੰਦੀ ਹੈ। ਮੋਮਬੱਤੀ ਨਾਲ ਕਦੇ ਕੜਾਹੇ ਰਿੱਝਦੇ ਨਹੀਂ ਹੁੰਦੇ ਤੇ ਸੂਰਜ ਕਦੇ ਵੀ ਕਣੀਆਂ ਦੇ ਵਿੱਚ ਭਿੱਜਦੇ ਨਹੀਂ ਹੁੰਦੇ, ਸੂਰਜ ਕਦੇ ਵੀ ਕਣੀਆਂ ਦੇ ਵਿੱਚ ਭਿੱਜਦੇ ਨਹੀਂ ਹੁੰਦੇ। ਸੋ ਇਹਨਾਂ ਬੱਚਿਆਂ ਨੇ ਕਮਾਲ ਕਰਤੀ ਹੈ, ਇਹਨਾਂ ਕੁੜੀਆਂ ਨੇ ਤੇ ਨਾਲ ਨਾਲ ਮੁੰਡਿਆਂ ਨੇ ਜਿਹੜਾ ਐਥਲੀਟਸ ਦੇ ਵਿੱਚ ਬੜਾ ਇਹ ਕਮਾਲ ਦਾ ਪ੍ਰਦਰਸ਼ਨ ਕੀਤਾ। ਤੁਸੀਂ ਸਾਰਿਆਂ ਨੇ ਆਨੰਦ ਮਾਣਿਆ। ਸਾਹਮਣੇ ਫੁੱਟਬਾਲ ਦੇ ਗਰਾਊਂਡ ਦੇ ਵਿੱਚ ਵੀ ਉਹ ਬੱਚੇ ਆਪਣਾ ਆਪਣਾ ਪਸੀਨਾ ਬਹਾ ਰਹੇ। ਦੋਨੋਂ ਟੀਮਾਂ ਬੜੀ ਮਿਹਨਤ ਦੇ ਨਾਲ, ਬੜੀ ਸ਼ਿੱਦਤ ਦੇ ਨਾਲ ਗੇਮਾਂ ਦੇ ਵਿੱਚ ਆਪਣੀ ਆਪਣੀ ਪ੍ਰਦਰਸ਼ਨੀ ਕਰ ਰਹੀ ਹੈ ਤੇ ਸਾਰੇ ਦਰਸ਼ਕ ਆਲੇ
ਤੁਸੀਂ ਦੇਖ ਰਹੇ ਹੋ KHABAR PUNJAB TV ਤੇ ਮੈਂ ਹਾਂ ਕਪਿਲ ਗਿੱਲ। ਅੱਜ ਪਹੁੰਚ ਚੁੱਕੇ ਹਾਂ ਪੱਟੀ ਸਟੇਡੀਅਮ ਦੇ ਵਿੱਚ, ਜਿੱਥੇ ਪੰਜਾਬ ਸਰਕਾਰ ਵੱਲੋਂ ਜਿਹੜੀਆਂ ਖੇਡਾਂ ਵਤਨ ਪੰਜਾਬ ਦੀਆਂ ਸ਼ੁਰੂ ਕਰਾਈਆਂ ਗਈਆਂ। ਅੱਜ ਤੁਸੀਂ ਦੇਖ ਸਕਦੇ ਹੋ ਗਰਾਊਂਡ ਦੇ ਵਿੱਚ ਜਿਹੜੇ ਸਪੋਰਟਸ ਨਾਲ ਅ, ਰੱਖਦੇ ਨੇ ਸੰਬੰਧ ਬੱਚੇ ਜਿਹੜੇ ਜੁੜੇ ਨੇ ਤੇ ਖੇਡਾਂ ਕਰਾਈਆਂ ਗਈਆਂ, ਖੇਡਾਂ ਵਤਨ ਪੰਜਾਬ ਦੀਆਂ। ਤੇ ਪੰਜਾਬ ਦੇ ਜਿਹੜੇ ਅ, ਜਿਹੜੇ ਸਪੋਰਟਸਮੈਨ ਜਿਹੜੇ ਬੱਚੇ ਨੇ, ਸਕੂਲਾਂ ਦੇ ਵਿੱਚ ਜਿਹੜੀਆਂ ਅੱਜ ਗੇਮਾਂ ਕਰਾਈਆਂ, ਉਹਨਾਂ ਦੇ ਬੰਦ ਯੋਗਤਾ ਅਨੁਸਾਰ ਉਹਨਾਂ ਦੇ ਮਾਨ ਸਨਮਾਨ ਪੰਜਾਬ ਸਰਕਾਰ ਵੱਲੋਂ ਕੀਤਾ ਜਾਂਦਾ ਹੈ। ਤੇ ਸਾਡੇ ਨਾਲ ਜੁੜੇ ਨੇ ਅ, ਗੋਰਾ ਜੀ ਜੁੜੇ ਨੇ, ਅਵਤਾਰ ਜੀ ਜੁੜੇ ਨੇ, ਸੇਖੋਂ ਸਾਹਿਬ ਜੁੜੇ ਨੇ। ਗੱਲਬਾਤ ਇਹਨਾਂ ਨੇ ਕਰਦੇ ਆ ਕਿ ਅੱਜ ਜਿਹੜੀਆਂ ਇਸ ਸਟੇਡੀਅਮ ਦੇ ਵਿੱਚ ਜਿਹੜੀਆਂ ਕਿਹੜੀਆਂ-ਕਿਹੜੀਆਂ ਖੇਡਾਂ ਕਰਾਈਆਂ ਤੇ ਕਿਸ ਤਰੀਕੇ ਦੇ ਨਾਲ ਜਿਹੜਾ ਉਹਨਾਂ ਨੂੰ ਮਾਣ ਦਿੱਤਾ ਜਾਂਦਾ ਸਪੋਰਟਸਮੈਨਾਂ ਨੂੰ। ਹਾਂਜੀ, ਅ, ਪਹਿਲਾਂ ਤਾਂ ਅ, ਸੇਖੋਂ ਸਾਹਿਬ, ਅ, ਅੱਜ ਜਿਹੜੀਆਂ ਖੇਡਾਂ ਕਰਾਈਆਂ ਜਾ ਰਹੀਆਂ ਨੇ ਕਿਸ ਤਰ੍ਹਾਂ ਦੇਖਦੇ ਹੋ? ਜਿਸ ਤਰ੍ਹਾਂ ਅ, ਅਵਤਾਰ ਸਿੰਘ ਜੁੜੇ ਨੇ ਸਾਡੇ ਨਾਲ, ਗੋਰਾ ਜੀ ਜੁੜੇ ਨੇ, ਗੱਲਬਾਤ ਗੋਰਾ ਜੀ ਨਾਲ ਵੀ ਸ਼ੁਰੂ ਕਰਦੇ ਹਾਂ ਆਪਾਂ, ਸਟਾਰਟ ਇਹਨਾਂ ਤੋਂ ਕਰਦੇ ਹਾਂ। ਨੌਜਵਾਨ ਨੇ, ਗੱਲਬਾਤ ਕਰਦੇ ਇਹਨਾਂ ਨਾਲ। ਹਾਂਜੀ, ਅੱਜ ਖੇਡਾਂ ਵਤਨ ਪੰਜਾਬ ਦੀਆਂ ਜਿਹੜੀਆਂ ਸ਼ੁਰੂ ਕਰ ਦਿੱਤੀਆਂ ਗਈਆਂ ਪ- ਪੰਜਾਬ ਦੇ ਵਿੱਚ, ਪੱਟੀ ਸਟੇਡੀਅਮ ਦੇ ਵਿੱਚ ਜਿਹੜਾ ਅੱਜ ਬੱਚਿਆਂ ਦੀ ਚਹਿਲ ਪਹਿਲ ਦਿਖ ਰਹੀ ਹੈ, ਫੁੱਟਬਾਲ ਦੀਆਂ ਗੇਮਾਂ ਵੀ ਹੋ ਰਹੀਆਂ, ਐਥਲੈਟਿਕ ਵੀ ਹੋ ਰਹੀਆਂ ਹੈ ਹਨਾ, ਹੋਰ ਵੀ ਕਈ ਤਰ੍ਹਾਂ ਦੀਆਂ ਜਿਹੜੀਆਂ ਗੇਮਾਂ ਕਰ ਰਹੀਆਂ, ਕੀ ਕਿੱਦਾਂ ਦੇਖਦੇ ਹੋ?
ਸਭ ਤੋਂ ਪਹਿਲਾਂ ਅਸੀਂ ਕਪਿਲ ਜੀ ਧੰਨਵਾਦ ਕਰਦੇ ਹਾਂ ਪੰਜਾਬ ਸਰਕਾਰ ਦਾ, ਜਿਹਨੇ ਇੱਕ ਬਹੁਤ ਵਧੀਆ ਸ਼ੁਰੂਆਤ ਕੀਤੀ ਹੈ। ਆਮ ਤੌਰ ਤੇ ਆਪਾਂ ਪਹਿਲੀਆਂ ਸਰਕਾਰਾਂ ਵੀ ਰਹੀਆਂ ਤੇ ਸਮੇਂ-ਸਮੇਂ ਦੇ ਹਿਸਾਬ ਨਾਲ ਜੇ ਵੇਖੀਏ ਤੇ ਆਪਾਂ ਨੂੰ ਬੱਚਿਆਂ ਨੂੰ ਖੇਡਾਂ ਨੂੰ ਲਿਆਉਣ ਵਾਸਤੇ ਬਹੁਤ ਸਖਤ ਲੋੜ ਸੀ। ਆਪਣੇ ਬੱਚੇ ਨਸ਼ਿਆਂ ਦਾ ਰੁਝਾਨ ਜ਼ਿਆਦਾ ਵੱਧਦਾ ਜਾ ਰਿਹਾ ਹੈ, ਪਰ ਮੈਂ ਧੰਨਵਾਦ ਕਰਦਾ ਪੰਜਾਬ ਸਰਕਾਰ ਦਾ, ਸਰਦਾਰ ਭਗਵੰਤ ਸਿੰਘ ਮਾਨ ਦਾ, ਜਿਨ੍ਹਾਂ ਨੇ ਇੱਕ ਪਹਿਲ ਕਦਮੀ ਕੀਤੀ ਹੈ ਕਿ ਪੰਜਾਬ ਦੇ ਵਿੱਚ ਖੇਡਾਂ ਵਤਨ ਪੰਜਾਬ ਦੀਆਂ ਦੀ ਇੱਕ ਸ਼ੁਰੂਆਤ ਕਰਕੇ ਬੱਚਿਆਂ ਨੂੰ ਇਸ ਚੀਜ਼ ਵੱਲ ਰੁਝਾਨ ਵੱਲ ਖਿੱਚਿਆ ਹੈ ਤੇ ਬਹੁਤ ਵਧੀਆ ਰਿਸਪੌਂਸ ਮਿਲ ਰਿਹਾ ਬੱਚਿਆਂ ਵੱਲੋਂ। ਵੇਖੋ, ਤੁਸੀਂ ਵੇਖ ਹੀ ਰਹੇ ਜੇ ਗਰਾਊਂਡ ਦੇ ਵਿੱਚ ਬੱਚੇ ਕਿੱਡੇ ਉਤਸ਼ਾਹ ਨਾਲ ਪਾਰਟੀਸਪੇਟ ਕਰ ਰਹੇ ਆ ਤੇ ਇਹਨਾਂ ਚੀਜ਼ਾਂ ਨਾਲ ਬੱਚੇ ਇੱਕ ਵਧੀਆ ਸਿਹਤ ਮਿਲੂਗੀ ਬੱਚਿਆਂ ਨੂੰ ਤੇ ਨਸ਼ਿਆਂ ਤੋਂ ਦੂਰ ਹੋਣਗੇ ਜੀ।
ਹੂੰ ਜੇ ਗੱਲ ਕਰੀਏ ਜਿੱਦਾਂ ਮਤਲਬ ਨਸ਼ਿਆਂ ਦੀ ਗੱਲ ਤੁਸੀਂ ਕੀਤੀ ਹੈ, ਪੰਜਾਬ ਦੇ ਵਿੱਚ ਹਾਲੇ ਤੱਕ ਜਿਹੜੀ ਨਸ਼ੇ ਦੀ ਜੜ ਨਹੀਂ ਵੱਢੀ ਗਈ। ਕੋਈ ਕਿਤੇ ਨਾ ਕਿਤੇ ਸਰਕਾਰ ਵੱਲੋਂ ਉਪਰਾਲਾ ਵੀ ਕੀਤਾ ਜਾ ਰਿਹਾ, ਪਰ ਓਨਾ ਖਾਸ ਨਹੀਂ ਕੀਤਾ ਜਾ ਰਿਹਾ ਜਿੰਨਾ ਹੋਣਾ ਚਾਹੀਦਾ।
ਵੇਖੋ ਜੀ, ਅਸੀਂ ਇਸ ਚੀਜ਼ ਤੋਂ ਬਿਲਕੁਲ ਨਹੀਂ ਭੱਜ ਸਕਦੇ ਕਿ ਨਸ਼ਾ ਪੰਜਾਬ ਦੇ ਵਿੱਚ ਹੈ ਨਹੀਂਗਾ। ਨਸ਼ਾ ਹੈਗਾ ਏ, ਪਰ ਕੋ ਕਿਤੇ ਨਾ ਕਿਤੇ ਨਸ਼ੇ ਦੇ ਵਿੱਚ ਬੱਚਿਆਂ ਨੂੰ ਰੋਕਥਾਮ ਵਾਸਤੇ ਮਾਂ ਪਿਓ ਦਾ ਹੱਥ ਹੋਣਾ ਵੀ ਬੜਾ ਜ਼ਰੂਰੀ। ਅਗਰ ਜੇ ਆਪਾਂ ਆਪਣੇ ਬੱਚਿਆਂ ਨੂੰ, ਇੱਕ ਮਾਂ ਪਿਓ ਆਪਣੇ ਬੱਚਿਆਂ ਦੀ ਦੇਖ ਰੇਖ ਨਹੀਂ ਕਰ ਸਕਦਾ ਤੇ ਆਪਾਂ ਇਲਜ਼ਾਮ ਸਰਕਾਰਾਂ ਦੇ ਉੱਪਰ ਲਾਉਣੇ ਆ। ਇੱਕ ਬੱਚਾ ਸ਼ਾਮ ਨੂੰ ਜਦੋਂ ਰਾਤ ਨੂੰ ਘਰੋਂ ਜਾਂਦਾ ਹੈ ਤੇ ਆਪਣੇ ਮਾਂ ਪਿਓ ਨੂੰ ਇਹ ਨਹੀਂ ਪਤਾ ਹੁੰਦਾ ਕਿ ਬੱਚਾ ਆਪਣਾ ਕਿੱਥੇ ਗਿਆ ਹੈ, ਕੀ ਕਰਦਾ ਪਿਆ ਹੈ। ਇਹ ਬੜੀ ਵੱਡੀ ਜ਼ਿੰਮੇਵਾਰੀ ਹੈ ਇੱਕ। ਸਭ ਤੋਂ ਪਹਿਲਾਂ ਆਪਾਂ ਆਪਣੇ ਘਰ ਵੱਲ ਧਿਆਨ ਮਾਰੀਏ, ਆਪਾਂ ਆਪਣੇ ਬੱਚਿਆਂ ਵੱਲ ਵੇਖੀਏ ਕਿ ਇਹਨਾਂ ਇਹਨਾਂ ਚੀਜ਼ਾਂ ਤੇ ਆਪਣਾ ਕੰਟਰੋਲ ਹੈਗਾ ਏ, ਫਿਰ ਆਪਾਂ ਪੰਜਾਬ ਨੂੰ ਬਚਾ ਸਕਦੇ ਹਾਂ ਜੀ।
ਬਿਲਕੁਲ, ਸਾਡੇ ਨਾਲ ਹੋਰ ਵੀ ਆਗੂ ਜੁੜੇ ਨੇ, ਗੱਲਬਾਤ ਕਰਾਂਗੇ। ਅਵਤਾਰ ਜੀ ਸਾਡੇ ਨਾਲ ਜੁੜੇ। ਹਾਂਜੀ ਅਵਤਾਰ ਜੀ, ਅੱਜ ਪੱਟੀ ਸਟੇਡੀਅਮ ਦੇ ਵਿੱਚ ਖੇਡਾਂ ਵਤਨ ਪੰਜਾਬ ਦੀਆਂ ਪੰਜਾਬ ਸਰਕਾਰ ਵੱਲੋਂ ਸ਼ੁਰੂ ਕਰਾਈਆਂ, ਤੁਸੀਂ ਮੌਕੇ ਤੇ ਪਹੁੰਚੇ ਹੋ, ਕਿਸ ਤਰ੍ਹਾਂ ਦੇਖਦੇ ਹੋ ਜਿਹੜੀਆਂ ਗੇਮਾਂ ਸ਼ੁਰੂ ਕਰਵਾਈਆਂ ਜੀ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਤਾਂ ਪੰਜਾਬ ਸਰਕਾਰ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਖੇਡਾਂ ਵੱਲ ਬੱਚਿਆਂ ਨੂੰ ਪ੍ਰੇਰਿਤ ਕੀਤਾ। ਬਹੁਤ ਵਧੀਆ ਸੁਚੱਜੇ ਢੰਗ ਨਾਲ ਚੱਲ ਰਹੀਆਂ ਖੇਡ ਵਤਨ ਪੰਜਾਬ ਦੀਆਂ, ਜਿਹੜੀਆਂ ਪਿੰਡ ਪਿੰਡ ਕਰਵਾਈਆਂ ਜਾ ਰਹੀਆਂ। ਅੱਜ ਪੱਟੀ ਤੋਂ ਸ਼ੁਰੂ ਹੋਈਆਂ, ਪੱਟੀ ਸਟੇਡੀਅਮ ਤੋਂ ਸ਼ੁਰੂ ਹੋਈਆਂ, ਹਰ ਹਰ ਪਿੰਡ 'ਚ ਕਰਵਾਈਆਂ ਜਾਣਗੀਆਂ ਜੀ। ਅਸੀਂ ਤਾਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਕੈਪਟਨ ਮੰਤਰੀ ਸਰਦਾਰ ਲਾਲਜੀਤ ਸਿੰਘ ਭੁੱਲਰ, ਸੀਐਮ ਭਗਵੰਤ ਮਾਨ ਦਾ, ਜਿਨ੍ਹਾਂ ਨੇ ਬੱਚਿਆਂ ਨੂੰ ਇਹ ਬੰਨੇ ਲਾਇਆ ਹੈ।
ਬਿਲਕੁਲ, ਸਾਡੇ ਨਾਲ ਨੌਜਵਾਨ ਆਗੂ ਆਮ ਆਦਮੀ ਪਾਰਟੀ ਦੇ ਜੁੜੇ ਨੇ ਸੋਨੂ ਸੇਖੋਂ ਜੀ, ਗੱਲਬਾਤ ਇਹਨਾਂ ਨਾਲ ਵੀ ਕਰਦੇ ਹਾਂ ਕਿ ਅੱਜ ਪੱਟੀ ਸਟੇਡੀਅਮ ਦੇ ਵਿੱਚ ਜਿਹੜੀਆਂ ਖੇਡਾਂ ਵਤਨ ਪੰਜਾਬ ਦੀਆਂ ਸ਼ੁਰੂ ਕਰਵਾਈਆਂ ਗਈਆਂ ਨੇ, ਕਿਸ ਤਰ੍ਹਾਂ ਦੇਖਦੇ ਹੋ, ਕਿਹੜੀਆਂ-ਕਿਹੜੀਆਂ ਗੇਮਾਂ ਕਰਵਾਈਆਂ ਗਈਆਂ, ਬੱਚਿਆਂ ਨੂੰ ਉਹਨਾਂ ਦੇ ਯੋਗਤਾ ਅਨੁਸਾਰ ਜਿਹੜੀਆਂ ਨੌਕਰੀਆਂ ਵੀ ਮਿਲ ਰਹੀਆਂ, ਸਰਕਾਰ ਕਹਿੰਦੀ ਹੈ ਕਿ ਕਿ ਮਤਲਬ ਗਰਾਊਂਡ ਪੱਧਰ ਤੇ ਕਿ ਵੈਸੇ ਹੀ ਮਿਲ ਵੀ ਰਹੀਆਂ ਨੇ?
ਸਭ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰਾ ਨਾਮ ਸੋਨੂ ਸੇਖੋਂ, ਜ਼ਿਲ੍ਹਾ ਮੀਤ ਪ੍ਰਧਾਨ ਆਮ ਆਦਮੀ ਪਾਰਟੀ। ਵੇਖੋ ਜੀ, ਬੜੀ ਖੁਸ਼ੀ ਵਾਲੀ ਗੱਲ ਆ, ਸਾਡੀ ਪੰਜਾਬ ਸਰਕਾਰ, ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ, ਸਾਡੇ ਕੈਬਨਿਟ ਮੰਤਰੀ ਸਰਦਾਰ ਲਾਲਜੀਤ ਸਿੰਘ ਭੁੱਲਰ ਜੀ, ਜਿਨ੍ਹਾਂ ਦੀ ਬੜੀ ਉੱਚੀ ਸੋਚ ਆ ਤੇ ਜਿਹੜੀ ਇਹ ਨਵਾਂ ਇੱਕ ਥੀਮ ਰੱਖਿਆ ਗਿਆ ਵਾ ਖੇਡਾਂ ਵਤਨ ਪੰਜਾਬ ਦੀਆਂ, ਬਹੁਤ ਵੱਡੀ ਸੋਚ ਆ ਇਹ, ਜਿਹੜਾ ਕਿ ਸਾਡੇ ਜੋ ਪੰਜਾਬ ਪੂਰੇ ਤੋਂ ਲੈ ਕੇ ਪਿੰਡਾਂ ਤੱਕ ਜਿਹੜੀਆਂ ਇਹ ਖੇਡਾਂ ਕਰਵਾਈਆਂ ਜਾ ਰਹੀਆਂ ਵਾ, ਇਹਦੇ ਵਿੱਚ ਜਿਹੜੇ ਨੌਜਵਾਨ ਲੜਕੇ ਲੜਕੀਆਂ ਦਾ ਉਹਨਾਂ ਦਾ ਰੁਝਾਨ ਜਿਹੜਾ ਵਾ ਖੇਡਾਂ ਵੱਲ ਵੱਧ ਕੇ ਤੇ ਹੋਰ ਜਿਹੜੇ ਕੰਮਾਂ ਤੋਂ ਘੱਟ ਕੇ ਤੇ ਜਿਹੜੀ ਇੱਕ ਪੰਜਾਬ ਦੀ ਇੱਕ ਜਿਹੜੀ ਵਧੀਆ ਲੀਹ ਤੇ ਜਿਹੜਾ ਪੰਜਾਬ ਚੜ੍ਹ ਸਕਦਾ ਵਾ, ਇਹਨਾਂ ਨੂੰ ਇਹ ਇਹ ਸਾਰੇ ਭੈਣ ਭਰਾਵਾਂ ਨੂੰ, ਨਿੱਕੇ ਬੱਚਿਆਂ ਨੂੰ ਇਹ ਲੋੜ ਵਾ ਅੱਜ ਇਹ ਜਿਹੜੀ ਚੀਜ਼ ਦੀ, ਜਿਹੜੀ ਕਿ ਪੰਜਾਬ ਸਰਕਾਰ ਨੇ ਰਗ ਫੜੀ ਆ, ਕਿਉਂਕਿ ਖੇਡਾਂ ਵਤਨ ਪੰਜਾਬ ਦੀਆਂ, ਸਾਡਾ ਇਹ ਵਤਨ ਹੀ ਆ ਪੰਜਾਬ ਜਿਹੜਾ ਸਾਡਾ ਬਹੁਤ ਪਿਆਰਾ ਵਾ। ਇੱਥੋਂ ਹੀ ਵੱਡੇ ਵੱਡੇ ਅਫਸਰ, I S ਅਫਸਰ, ਇਹ ਜਿਹੜੇ ਇੱਥੋਂ ਤਰੱਕੀਆਂ ਕਰਕੇ ਪਿੰਡਾਂ ਤੋਂ ਹੀ ਜਿਹੜੇ ਅੱਜ ਉੱਚ ਚੋਟੀਆਂ ਤੇ ਪਹੁੰਚੇ ਆ। ਤੇ ਮੈਂ ਸਾਰੇ ਬੱਚਿਆਂ ਨੂੰ ਇਹੋ ਅਪੀਲ ਕਰੂੰਗਾ, ਜਿਹੜੀਆਂ ਇਹ ਖੇਡਾਂ ਵਤਨ ਪੰਜਾਬ ਦੀਆਂ ਹੁੰਦੀਆਂ ਵਾ, ਵੱਧ ਤੋਂ ਵੱਧ ਜੁੜੋ ਤੇ ਇਹਦਾ ਇਹਦੇ ਨਾਲ ਜਿਹੜਾ ਇਹ ਪੰਜਾਬ ਸਰਕਾਰ ਦਾ ਜਿਹੜਾ ਇੱਕ ਉਪਰਾਲਾ ਵਾ, ਇਹਨੂੰ ਇੱਕ ਇਹੋ ਜਿਹਾ ਯਾਦਗਾਰੀ ਬਣਾ ਦਈਏ ਜਿਹੜਾ ਕਿ ਆਉਣ ਵਾਲੇ ਸਮੇਂ 'ਚ ਇੱਕ ਮਿਸਾਲ ਪੈਦਾ ਹੋਵੇ। ਤੇ ਮੈਂ ਫਿਰ ਧੰਨਵਾਦ ਕਰਦਾ ਵਾਂ ਕੈਬਨਿਟ ਮੰਤਰੀ ਸਰਦਾਰ ਲਾਲਜੀਤ ਸਿੰਘ ਭੁੱਲਰ ਜੀ, ਸਾਡੇ ਚੇਅਰਮੈਨ ਮਾਰਕੀਟ ਕਮੇਟੀ ਸਰਦਾਰ ਦਿਲਬਾਗ ਸਿੰਘ ਜੀ ਤੇ ਪੂਰੀ ਆਮ ਆਦਮੀ ਪਾਰਟੀ ਟੀਮ ਦਾ, ਜਿਨ੍ਹਾਂ ਨੇ ਪੱਟੀ ਅੱਜ ਇਹ ਐਡਾ ਵਧੀਆ ਜਿਹੜਾ ਉਪਰਾਲਾ ਕਰਕੇ ਖੇਡਾਂ ਵਤਨ ਪੰਜਾਬ ਦੀਆਂ ਕਰਾਈਆਂ।
ਬਿਲਕੁਲ ਬਿਲਕੁਲ ਜੀ, ਬਿਲਕੁਲ। ਕਿਹੜੀਆਂ ਕਿਹੜੀਆਂ ਇੱਥੇ ਜਿਹੜੀਆਂ ਖੇਡਾਂ ਕਰਵਾਈਆਂ ਜਾ ਰਹੀਆਂ? ਜਿੱਦਾਂ ਆਪਾਂ ਕਹਿੰਦੇ ਕਬੱਡੀ ਦੀ ਗੇਮ ਹੋ ਗਈ ਹੈ ਨਾ, ਖੋ ਖੋ ਦੀ ਗੇਮ, ਇਦਾਂ ਦੀਆਂ ਵੀ ਖੇਡਾਂ ਕਰਵਾਈਆਂ ਜਾ ਰਹੀਆਂ ਕਿ ਜਿੱਦਾਂ ਕਿ ਫੁੱਟਬਾਲ, ਕ੍ਰਿਕਟ ਵਗੈਰਾ ਜਾਂ ਇਦਾਂ ਦੀਆਂ ਹੀ ਆ?
ਹਾਂਜੀ, ਇਹਦੇ ਵਿੱਚ ਜੀ ਜਿਸ ਤਰ੍ਹਾਂ ਦੌੜਾਂ ਵੇਖੋ ਤੁਸੀਂ ਵੇਖੀਆਂ ਹੁਣੇ ਹੁੰਦੀਆਂ ਦੋ ਸੌ ਮੀਟਰ ਦੀਆਂ, ਚਾਰ ਸੌ ਮੀਟਰ, ਅੱਠ ਸੌ ਮੀਟਰ ਦੀਆਂ। ਇਹਦੇ ਵਿੱਚ ਜਿਸ ਤਰ੍ਹਾਂ ਫੁੱਟਬਾਲ ਦੀਆਂ ਹੋ ਗਈਆਂ, ਹੋਰ ਜਿਸ ਤਰ੍ਹਾਂ ਉੱਚੀ ਛਾਲ, ਲੰਮੀ ਛਾਲ, ਸਾਰੀਆਂ ਗੇਮਾਂ ਕਰਵਾਈਆਂ ਜਾ ਰਹੀਆਂ।
ਬਿਲਕੁਲ, ਕੀ ਕਹਿਣਾ ਚਾਹੁੰਦੇ ਹੋ ਤੁਸੀਂ ਪੰਜਾਬ ਦੇ ਲੋਕਾਂ ਨੂੰ?
ਮੈਂ ਜੀ ਇਹੋ ਹੀ ਅਪੀਲ ਕਰਦਾ ਹਾਂ ਬੱਚਿਆਂ ਨੂੰ ਵੀ ਮੇਰੇ ਪੁੱਤ, ਮੇਰੀਆਂ ਧੀਆਂ, ਮੇਰੇ ਭੈਣ, ਜਿਹੜੇ ਜਾਂ ਹੋਰ ਕੰਮਾਂ ਨੂੰ ਛੱਡ ਕੇ ਇਹ ਜਿਹੜਾ ਤੁਸੀਂ ਆ ਫੋਨਾਂ ਚੋਂ ਨਿਕਲੋ ਤੇ ਜਿਹੜੀਆਂ ਖੇਡਾਂ ਦੇ ਵਿੱਚ ਜਿਹੜਾ ਆਪਦੀ ਰੁਚੀ ਵਧਾਓ। ਪੰਜਾਬ ਸਰਕਾਰ ਬਹੁਤ ਹੀ ਇਸ ਤੇ ਜਿਹੜੀ ਆ ਨਿਡਰ ਹੋਈ ਪਈ ਆ ਵੀ ਇਹਨਾਂ ਨੂੰ ਬੱਚਿਆਂ ਨੂੰ ਗੇਮਾਂ 'ਚ ਪਾ ਕੇ ਤੇ ਇਹਨਾਂ ਨੂੰ ਵਧੀਆ ਉੱਚ ਅਹੁਦਿਆਂ ਤੇ ਪਹੁੰਚਾਇਆ ਜਾਵੇ।
ਬਿਲਕੁਲ ਜੀ, ਬਿਲਕੁਲ। ਇਹ ਸਨ ਆਮ ਆਦਮੀ ਪਾਰਟੀ ਦੇ ਆਗੂ, ਜਿਨ੍ਹਾਂ ਵੱਲੋਂ ਦੱਸਿਆ ਗਿਆ ਕਿ ਖੇਡਾਂ ਵਤਨ ਪੰਜਾਬ ਦੀਆਂ ਜਿਹੜੀਆਂ ਅੱਜ ਪੱਟੀ ਤੋਂ ਸਟਾਰਟ ਕੀਤੀਆਂ ਨੇ, ਹਲਕਾ ਪੱਟੀ ਦੇ ਅਲੱਗ-ਅਲੱਗ ਜਿਹੜੀਆਂ ਪਿੰਡਾਂ ਦੇ ਵਿੱਚ ਜਿਹੜੀਆਂ ਇਹ ਖੇਡਾਂ ਕਰਵਾਈਆਂ ਜਾਣੀਆਂ ਨੇ। KHABAR PUNJAB TV ਦੇ ਲਈ ਕੈਮਰਾਮੈਨ ਹੈਪੀ ਸਭਰਾ ਦੇ ਨਾਲ ਕਪਿਲ ਗਿੱਲ ਦੀ ਰਿਪੋਰਟ।
ਇਹ ਤੁਸੀਂ ਕੰਮ ਜ਼ਰੂਰ ਕਰੋ। ਧੰਨਵਾਦ। ਮੈਂ ਹੁਣ ਕੋਚ ਸਾਹਿਬਾਂ ਨੂੰ ਬੇਨਤੀ ਕਰਦਾ ਕਿ ਆਪਣੀਆਂ ਟੀਮਾਂ ਜਿਹੜੀਆਂ ਲਾਈਨ ਅਪ ਕਰ ਲਓ। ਆਪਣੇ ਇਹਨਾਂ ਦੇ ਨਾਲ ਸਮੁੱਚਾ ਢਾਂਚਾ ਜਿਹੜਾ ਉਹ ਇੰਟਰੋਡਕਸ਼ਨ ਕਰਨ ਆ ਰਿਹਾ। ਬੱਚਿਓ, ਕਲੈਪਿੰਗ ਕਰੋ।
ਆਪਣੀ ਪ੍ਰਦਰਸ਼ਨੀ ਦੇ ਲਈ ਬਿਲਕੁਲ ਰੈਡੀ ਹੈ ਤੇ ਉਹਨਾਂ ਦਾ ਹੌਸਲਾ ਅਫਜ਼ਾਈ ਕਰਨ ਦੇ ਲਈ ਸਾਡੇ ਇਸ ਇਲਾਕੇ ਦੀਆਂ ਬਹੁਤ ਹੀ ਮਾਣ ਮੱਤੀਆਂ ਹਸਤੀਆਂ ਗਰਾਊਂਡ ਦੇ ਵਿੱਚ ਪਹੁੰਚ। ਅਗੇਨ ਬਹੁਤ ਬਹੁਤ ਧੰਨਵਾਦ। ਸੋ ਉਹਨਾਂ ਦੇ ਨਾਲ ਨਾਲ ਜਿੰਨੀਆਂ ਵੀ ਵਿਸ਼ੇਸ਼ ਤੌਰ ਤੇ ਇਹ ਸ਼ਖਸੀਅਤਾਂ ਸਾਡੇ ਦਰਮਿਆਨ ਪਹੁੰਚੇ, ਇਹਨਾਂ ਬੱਚਿਆਂ ਨੂੰ ਹੌਸਲਾ ਦੇਣ ਦੇ ਲਈ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਇਹਨਾਂ ਬੱਚਿਆਂ ਨੂੰ ਹੌਸਲਾ ਅਫਜ਼ਾਈ ਕਰ ਰਹੇ ਹੈ, ਧੰਨਵਾਦੀ ਹਾਂ ਜੀ ਡਿਸਟ੍ਰਿਕਟ ਸਪੋਰਟਸ ਆਫੀਸਰ ਮੈਮ ਸਤ
ਸੋ ਮਾਣ ਵਾਲੀ ਗੱਲ ਹੈ ਕਿ ਪਿਛਲੇ ਸਾਲ ਅੰਡਰ ਉੱਨੀ ਕਬੱਡੀ ਨੈਸ਼ਨਲ ਸਟਾਈਲ ਆਪਣਾ ਬੀੜ ਸਾਹਿਬ ਅਕੈਡਮੀ ਵਿੰਗ ਸੰਦੀਪ ਕੋਚ ਸਾਹਿਬ ਵਨ ਸਾਈਡਡ ਮੈਚ, ਉਹ ਵੀ ਸਾਡੇ ਵਿੱਚ ਮੌਜੂਦ ਨੇ। ਜਦੋਂ ਸਟੇਟ ਦੇ ਮੈਚ ਚੱਲਦੇ ਆ ਤੇ ਬੜੀਆਂ ਜਾਨਾਂ ਲੱਗਦੀਆਂ, ਸਾਰਾ ਪੰਜਾਬ ਆਇਆ ਹੁੰਦਾ। ਸੋ ਉਹ ਬੰਦਾ ਹੋਰ ਕੋਈ ਆਣ ਖਲੋ ਨਹੀਂ ਸਕਦਾ, ਦੁਨੀਆ ਵਾਲਿਓ ਲੀਡਰ ਹੋਣਗੇ ਲੱਖਾਂ ਜਾਗੀ।
ਮੂਲ ਜਿਹੜਾ ਉਹਨਾਂ ਦਾ, ਉਹਨਾਂ ਦੇ ਕੋਚਿਸ ਦਾ ਐਕਸਪੀਰੀਅੰਸ ਹੈ, ਉਹ ਇਹਨਾਂ ਬੱਚਿਆਂ ਦੀ ਗੇਮ ਦੇ ਵਿੱਚੋਂ ਝਲਕਦਾ ਜੀ ਬਹੁਤ।
ਸੋ ਇਹ ਬੱਚਿਆਂ ਤੇ ਕੁੜੀਆਂ ਨੇ ਕਮਾਲ ਕਰਤੀ ਹੈ ਵੀ। ਤਾੜੀਆਂ ਬੱਚਿਓ ਹੋਣੀਆਂ ਚਾਹੀਦੀਆਂ ਜਿੰਨੇ ਵੀ ਬੱਚੇ ਗਰਾਊਂਡ ਦੇ ਵਿੱਚ ਦੇਖ ਰਹੇ ਆ। ਸ਼ਾਬਾਸ਼, ਸ਼ਾਬਾਸ਼, ਸ਼ਾਬਾਸ਼। ਕਹਿੰਦੇ ਆ ਵੀ ਪੂਰੀ ਹੁੰਦੀ ਹੈ, ਹਰ ਕੰਮ ਦੇ ਵਿੱਚ ਮਿਹਨਤ ਬੜੀ ਜ਼ਰੂਰੀ ਹੁੰਦੀ ਹੈ। ਮੋਮਬੱਤੀ ਨਾਲ ਕਦੇ ਕੜਾਹੇ ਰਿੱਝਦੇ ਨਹੀਂ ਹੁੰਦੇ ਤੇ ਸੂਰਜ ਕਦੇ ਵੀ ਕਣੀਆਂ ਦੇ ਵਿੱਚ ਭਿੱਜਦੇ ਨਹੀਂ ਹੁੰਦੇ, ਸੂਰਜ ਕਦੇ ਵੀ ਕਣੀਆਂ ਦੇ ਵਿੱਚ ਭਿੱਜਦੇ ਨਹੀਂ ਹੁੰਦੇ। ਸੋ ਇਹਨਾਂ ਬੱਚਿਆਂ ਨੇ ਕਮਾਲ ਕਰਤੀ ਹੈ, ਇਹਨਾਂ ਕੁੜੀਆਂ ਨੇ ਤੇ ਨਾਲ ਨਾਲ ਮੁੰਡਿਆਂ ਨੇ ਜਿਹੜਾ ਐਥਲੀਟਸ ਦੇ ਵਿੱਚ ਬੜਾ ਇਹ ਕਮਾਲ ਦਾ ਪ੍ਰਦਰਸ਼ਨ ਕੀਤਾ। ਤੁਸੀਂ ਸਾਰਿਆਂ ਨੇ ਆਨੰਦ ਮਾਣਿਆ। ਸਾਹਮਣੇ ਫੁੱਟਬਾਲ ਦੇ ਗਰਾਊਂਡ ਦੇ ਵਿੱਚ ਵੀ ਉਹ ਬੱਚੇ ਆਪਣਾ ਆਪਣਾ ਪਸੀਨਾ ਬਹਾ ਰਹੇ। ਦੋਨੋਂ ਟੀਮਾਂ ਬੜੀ ਮਿਹਨਤ ਦੇ ਨਾਲ, ਬੜੀ ਸ਼ਿੱਦਤ ਦੇ ਨਾਲ ਗੇਮਾਂ ਦੇ ਵਿੱਚ ਆਪਣੀ ਆਪਣੀ ਪ੍ਰਦਰਸ਼ਨੀ ਕਰ ਰਹੀ ਹੈ ਤੇ ਸਾਰੇ ਦਰਸ਼ਕ ਆਲੇ।
ਸਰਦਾਰ ਅਜੇ ਰਾਜ ਸਿੰਘ ਨਾਹਲ ਹਲਾਈ ਦਾ ਵਾਲਾ ਨਹੀਂ।
ਹੈਪੀ, ਮੈਨੂੰ ਗੱਡੀ ਪਾ
ਆ ਗੋਰੇ।